ਅਣਪਛਾਤੇ ਵਾਹਨ ਦੀ ਟੱਕਰ 'ਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਹੋਈ ਮੌਤ।
ਵੀ ਜਿਹੜਾ ਸ੍ਰੀ ਹਰਗੋਬਿੰਦਪੁਰ ਪੁਲ ਆ, ਉੱਥੇ ਇੱਕ ਐਕਸੀਡੈਂਟ ਹੋਇਆ। ਕੋਈ ਅਣਪਛਾਤੇ ਵਹੀਕਲ ਜਿਹੜਾ ਵਾ ਉਹ ਮਾਰ ਕੇ ਤੇ ਆਪਣੇ ਇਹ ਮੌਕੇ ਤੇ ਡੈਥ ਹੋ ਗਈ ਆ।
ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਅਗਲੀ ਕਾਰਵਾਈ ਕੀਤੀ ਸ਼ੁਰੂ। ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਲਾਸ਼ ਕੀਤੀ ਵਾਰਸਾਂ ਹਵਾਲੇ। ਸਥਾਨਕ ਸ਼੍ਰੀ ਹਰਗੋਬਿੰਦਪੁਰ ਨੇੜੇ ਅੱਜ ਸਵੇਰੇ ਇੱਕ ਅਣਪਛਾਤੇ ਵਾਹਨ ਦੀ ਟੱਕਰ 'ਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਅਤੇ ਥਾਣਾ ਤਿੱਬੜ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ GURDASPUR ਭੇਜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਬਲਦੇਵ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਐਸਰ ਦੱਸ ਦਿਓ ਕੀ ਨਾਮ ਆ ਤੇ ਕੀ ਗੱਲਬਾਤ ਹੋਈ ਸਾਰੀ ਤੇ ਕਦੋਂ ਪਤਾ ਲੱਗਾ ਜੀ ਤੁਹਾਨੂੰ?
ਸਾਨੂੰ ਜੀ ਅਸੀਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਵੀ ਜਿਹੜਾ ਸ੍ਰੀ ਹਰਗੋਬਿੰਦਪੁਰ ਪੁਲ ਆ, ਉੱਥੇ ਇੱਕ ਐਕਸੀਡੈਂਟ ਹੋਇਆ। ਕੋਈ ਅਣਪਛਾਤੇ ਵਹੀਕਲ ਜਿਹੜਾ ਵਾ ਉਹ ਮਾਰ ਕੇ ਤੇ ਆਪਣੇ ਇਹ ਮੌਕੇ ਤੇ ਡੈਥ ਹੋ ਗਈ ਆ। ਤੇ ਜਿਹਦਾ ਨਾਂ ਹੈਗਾ ਵਾ ਨਿਸ਼ਾਨ ਸਿੰਘ ਸਾਨੂੰ ਪਿਆਰਾ ਸਿੰਘ, ਵਿਲੇਜ ਹੈਗਾ ਵਾ ਅਹ, ਮਜੀ- ਅਹ, ਤਰਪਾਈ ਪਿੰਡ ਆ, ਡਿਸਟ੍ਰਿਕਟ ਅੰਮ੍ਰਿਤਸਰ, ਪੀਐਸ ਥਾਣਾ ਮਜੀਠਾ। ਤੇ ਇਹ ਮੌਕੇ ਤੇ ਡੈਥ ਹੋ ਗਈ ਆ। ਉਹਨਾਂ ਦੇ ਘਰਦਿਆਂ ਨੂੰ ਸੂਚਿਤ ਕਰ ਦਿੱਤਾ ਵਾ ਤੇ ਜੋ ਥਾਣਾ ਤਿੱਬੜ ਨੂੰ ਹੀ ਹਲਕਾ ਪੈਂਦਾ ਉਹਨਾਂ ਦਾ, ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ। ਉਹਨਾਂ ਦਾ ਆਈਓ ਇੱਥੇ ਆ ਗਿਆ ਬਲਵਿੰਦਰ ਸਿੰਘ, ਤੇ ਮੌਕੇ ਤੇ ਕਾਰਵਾਈ ਜਿਹੜੀ ਆ ਉਹ ਕਰ ਰਹੇ ਆ। ਤੇ ਡੈੱਡ ਬਾਡੀ ਜਿਹੜੀ ਆ ਉਹ ਸਰਕਾਰੀ ਹਸਪਤਾਲ ਜਿਹੜੀ ਆ ਉਹ ਪਹੁੰਚਾ ਕੇ ਉਹਦਾ ਪੋਸਟਮਾਰਟਮ ਆਊਗਾ ਤੇ ਵਾ- ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾਊ।
ਅਣਪਛਾਤੇ ਵਾਹਨ ਦੀ ਟੱਕਰ 'ਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਹੋਈ ਮੌਤ।
ਵੀ ਜਿਹੜਾ ਸ੍ਰੀ ਹਰਗੋਬਿੰਦਪੁਰ ਪੁਲ ਆ, ਉੱਥੇ ਇੱਕ ਐਕਸੀਡੈਂਟ ਹੋਇਆ। ਕੋਈ ਅਣਪਛਾਤੇ ਵਹੀਕਲ ਜਿਹੜਾ ਵਾ ਉਹ ਮਾਰ ਕੇ ਤੇ ਆਪਣੇ ਇਹ ਮੌਕੇ ਤੇ ਡੈਥ ਹੋ ਗਈ ਆ।
ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਅਗਲੀ ਕਾਰਵਾਈ ਕੀਤੀ ਸ਼ੁਰੂ। ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਲਾਸ਼ ਕੀਤੀ ਵਾਰਸਾਂ ਹਵਾਲੇ। ਸਥਾਨਕ ਸ਼੍ਰੀ ਹਰਗੋਬਿੰਦਪੁਰ ਨੇੜੇ ਅੱਜ ਸਵੇਰੇ ਇੱਕ ਅਣਪਛਾਤੇ ਵਾਹਨ ਦੀ ਟੱਕਰ 'ਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਅਤੇ ਥਾਣਾ ਤਿੱਬੜ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ GURDASPUR ਭੇਜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਬਲਦੇਵ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਐਸਰ ਦੱਸ ਦਿਓ ਕੀ ਨਾਮ ਆ ਤੇ ਕੀ ਗੱਲਬਾਤ ਹੋਈ ਸਾਰੀ ਤੇ ਕਦੋਂ ਪਤਾ ਲੱਗਾ ਜੀ ਤੁਹਾਨੂੰ?
ਸਾਨੂੰ ਜੀ ਅਸੀਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਵੀ ਜਿਹੜਾ ਸ੍ਰੀ ਹਰਗੋਬਿੰਦਪੁਰ ਪੁਲ ਆ, ਉੱਥੇ ਇੱਕ ਐਕਸੀਡੈਂਟ ਹੋਇਆ। ਕੋਈ ਅਣਪਛਾਤੇ ਵਹੀਕਲ ਜਿਹੜਾ ਵਾ ਉਹ ਮਾਰ ਕੇ ਤੇ ਆਪਣੇ ਇਹ ਮੌਕੇ ਤੇ ਡੈਥ ਹੋ ਗਈ ਆ। ਤੇ ਜਿਹਦਾ ਨਾਂ ਹੈਗਾ ਵਾ ਨਿਸ਼ਾਨ ਸਿੰਘ ਸਾਨੂੰ ਪਿਆਰਾ ਸਿੰਘ, ਵਿਲੇਜ ਹੈਗਾ ਵਾ ਮਜੀ- ਅਹ ਤਰਪਾਈ ਪਿੰਡ ਆ, ਡਿਸਟ੍ਰਿਕਟ ਅੰਮ੍ਰਿਤਸਰ, ਪੀਐਸ ਥਾਣਾ ਮਜੀਠਾ, ਤੇ ਇਹ ਮੌਕੇ ਤੇ ਡੈਥ ਹੋ ਗਈ ਆ। ਉਹਨਾਂ ਦੇ ਘਰਦਿਆਂ ਨੂੰ ਸੂਚਿਤ ਕਰ ਦਿੱਤਾ ਵਾ ਤੇ ਜੋ ਥਾਣਾ ਤਿੱਬੜ ਨੂੰ ਹੀ ਹਲਕਾ ਪੈਂਦਾ ਉਹਨਾਂ ਦਾ, ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ। ਉਹਨਾਂ ਦਾ ਆਈਓ ਇੱਥੇ ਆ ਗਿਆ ਬਲਵਿੰਦਰ ਸਿੰਘ, ਤੇ ਮੌਕੇ ਤੇ ਕਾਰਵਾਈ ਜਿਹੜੀ ਆ ਉਹ ਕਰ ਰਹੇ ਆ ਤੇ ਡੈੱਡ ਬਾਡੀ ਜਿਹੜੀ ਆ ਉਹ ਸਰਕਾਰੀ ਹਸਪਤਾਲ ਜਿਹੜੀ ਆ ਉਹ ਪਹੁੰਚਾ ਕੇ ਉਹਦਾ ਪੋਸਟਮਾਰਟਮ ਆਊਗਾ ਤੇ ਵਾ- ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾਊ।